ਦੇਖੋ, ਗੱਲ ਇਹ ਹੈ ਵੀ ਜਿਹੜਾ ਪ੍ਰਚਾਰ ਦੀ ਤੁਸੀਂ ਗੱਲ ਕੀਤੀ ਹੈ, ਇਹ ਜਿਹੜੀ ਛੋਟੀ ਇਲੈਕਸ਼ਨ ਜਿਹੜੀ ਹੈ, ਇਹ ਬੜੀ ਇੰਪੋਰਟੈਂਟ ਇਲੈਕਸ਼ਨ ਹੋਇਆ ਕਰਦੀ ਹੈ, ਚਾਹੇ ਕਾਉਂਸਲਰ ਦੀ ਹੋਵੇ, ਚਾਹੇ ਸਾਡੀ ਕੋਈ ਸਰਪੰਚੀ ਦੀ ਹੋਵੇ। ਇਹ ਬੜੀ ਭਾਈਚਾਰੇ ਅਤੇ ਮੁਹੱਲੇ ਦੀ ਇਲੈਕਸ਼ਨ ਹੋਇਆ ਕਰਦੀ ਹੈ। ਪਰ ਮੌਜੂਦਾ ਸਰਕਾਰ ਨੇ ਇੱਕ ਇਹੋ ਜਿਹਾ ਨਮੂਨਾ ਦਿਖਾਤਾ ਇਸ ਵਾਰੀ ਕਿ ਇਹ ਜਿਹੜੀ ਇਲੈਕਸ਼ਨ ਵੀ ਇਹਨਾਂ ਨੇ ਇਹੋ ਜਿਹੀ ਕਰਤੀ ਕਿ ਵੀ ਇਹ ਲੋਕ ਚਾਹੁੰਦੇ ਨੇ ਵੀ ਇਲੈਕਸ਼ਨ ਹੋਣੀ ਨਹੀਂ ਚਾਹੀਦੀ ਇਹ, ਜਿਸ ਤਰ੍ਹਾਂ ਦੇ ਹਾਲਾਤ ਬਣਾਤੇ। ਬੜੀ ਖਿੱਚਾਤਾਣੀ ਨਾਲ ਵੋਟ ਖਿੱਚੀ ਜਾਂਦੀ ਹੈ। ਅਸੀਂ ਪਹਿਲਾਂ ਤੋਂ, ਮੈਂ 92 ਤੋਂ ਇਲੈਕਸ਼ਨ ਲੜਦਾ ਆ ਰਿਹਾ, ਇੱਕ ਇੱਕ ਵੋਟ ਦੀ ਕੀਮਤ ਹੁੰਦੀ ਸੀ। ਇੱਕ ਇੱਕ ਵੋਟਰ ਨੂੰ ਇਹ ਲੱਗਦਾ ਸੀ ਕਿ ਮੈਂ ਸੋਚ ਸਮਝ ਕੇ ਵੋਟ ਪਾਵਾਂ। ਸਵੇਰੇ ਉਹਦੇ ਕੋਲ ਜਾਂਦੇ ਸੀ, ਉਹਨੂੰ ਮਨਾ ਲੈਂਦੇ ਸੀ, ਸ਼ਾਮ ਨੂੰ ਦੂਜੀ ਪਾਰਟੀ ਦਾ ਬੰਦਾ ਆ ਕੇ ਉਹਨੂੰ ਮਨਾਉਂਦਾ ਸੀ, ਤਾਂ ਸਾਨੂੰ ਫੇਰ ਦੂਜੇ ਦਿਨ ਉਹਦੇ ਕੋਲ ਜਾਣਾ ਪੈਂਦਾ ਸੀ। ਪਰ ਹੁਣ ਤਾਂ ਕੋਈ ਨਾ ਕੋਈ ਕਿਸੇ ਕਿਸਮ ਦੀ ਕੋਈ ਕਿਸੇ 'ਤੇ ਅਪਰੋਚ ਹੋ ਰਹੀ ਹੈ, ਨਾ ਵੋਟਰ ਨੂੰ ਪੁੱਛਿਆ ਜਾ ਰਿਹਾ ਹੈ। ਸਿਰਫ ਉਹਨਾਂ ਨੇ ਆਪਣੇ ਜਿੱਤਣ ਦੇ ਤਰੀਕੇ ਅਪਣਾ ਕੇ, ਲੋਕਲ ਸਰਕਾਰ ਨਵੀਂ ਜਿਹੜੀ ਬਣੀ ਹੈ ਸਾਡੀ ਸਰਕਾਰ, ਇਹ ਸਰਕਾਰ ਨੇ ਇਹੋ ਜਿਹਾ ਕੰਮ ਕਰਤਾ ਵੀ ਜਿੱਤਣ ਦੇ ਤਰੀਕੇ ਹੀ ਨਵੇਂ ਕੱਢ ਲਏ। ਤੁਸੀਂ ਪਿੱਛੇ ਦੇਖਿਆ 10 ਦਿਨ ਪਹਿਲਾਂ, ਉਹ ਕਹਿੰਦੇ ਨੋਮੀਨੇਸ਼ਨ ਹੀ ਨਾ ਹੋਣ ਦਿਓ, ਬੰਦਾ ਆਪਣੇ ਮੁਕਾਬਲੇ 'ਚ ਆਊਗਾ ਹੀ ਨਹੀਂ। ਉਹਦਾ ਰਿਜ਼ਲਟ ਕੀ ਨਿਕਲਿਆ ਕਿ 15 ਵਾਰਡ ਉਹਨਾਂ ਨੇ ਬਿਨਾਂ ਕਿਸੇ ਗੱਲ ਤੋਂ ਜਿੱਤ ਲਏ ਔਰ ਉੱਥੇ ਸਾਰੇ ਕੈਂਡੀਡੇਟ ਜਿਹੜੇ ਸੀ ਦੂਜਿਆਂ ਦੇ ਸਾਫ਼ ਕਰਤੇ, ਚਾਹੇ ਉਹਨਾਂ ਦੀਆਂ ਫਾਈਲਾਂ ਖੋਹੀਆਂ, ਚਾਹੇ ਉਹਨਾਂ ਨੂੰ ਭਜਾਇਆ, ਚਾਹੇ ਅੰਦਰ ਨਹੀਂ ਵੜਨ ਦਿੱਤਾ। ਇਹ ਹੱਥਕੰਡੇ ਬਣਾ ਕੇ ਉਹਨਾਂ ਨੇ ਇਹ ਇਲੈਕਸ਼ਨ ਦਾ ਸੱਤਿਆਨਾਸ਼ ਕਰਤਾ। ਬਾਕੀ ਜਿਹੜਾ ਰਹਿੰਦਾ ਕੰਮ ਇਹਨਾਂ ਦਾ, ਬਹੁਤ ਸਾਰੇ ਕੈਂਡੀਡੇਟਾਂ ਨੂੰ ਫੜ ਕੇ ਅੰਦਰ ਕਰਤਾ, ਉਹਨਾਂ ਦੇ ਵਿੱਚ ਉਹਨਾਂ ਨੂੰ ਦਬਕੇ ਮਾਰਤੇ ਕਿ ਤੁਸੀਂ ਆਓ ਨਾ, ਘਰੇ ਰੁਕ ਜਾਓ, ਆਪਣੇ ਪ੍ਰਚਾਰ ਤੋਂ ਪਰੇ ਹੋ ਜਾਓ। ਉਹ ਜਿਹੜੇ ਹਾਲਾਤ ਬਣਾਏ ਨੇ, ਇਸ ਇਲੈਕਸ਼ਨ ਦਾ ਇੰਨਾ ਬੁਰਾ ਹਾਲ ਕੀਤਾ ਕਿ ਤੁਹਾਨੂੰ ਅੱਜ ਜੇ ਤੁਹਾਨੂੰ ਪਤਾ ਲੱਗਿਆ ਹੋਵੇ, ਹਾਈ ਕੋਰਟ ਦੇ ਵਿੱਚ ਪਟੀਸ਼ਨ ਲੱਗੀ ਹੋਈ ਸੀ। ਜੱਜ ਸਾਹਿਬ ਨੇ ਇਹ ਕਿਹਾ ਹੈ, ਕਹਿੰਦਾ ਇਸ ਤਰ੍ਹਾਂ ਦੀ ਇਲੈਕਸ਼ਨ ਕਰਾਉਣ ਦਾ ਫਾਇਦਾ ਕੀ ਹੈ ਔਰ ਮੈਂ ਇਹਨੂੰ ਰੱਦ ਕਿਉਂ ਨਾ ਕਰ ਦਿੱਤਾ ਜਾਵੇ। ਹੁਣ ਉਹਦਾ ਫੈਸਲਾ ਕੀ ਆਉਂਦਾ ਸ਼ਾਮ ਨੂੰ ਜਾਂ ਸਵੇਰ ਤੱਕ ਪਤਾ ਨਹੀਂ, ਪਰ ਉਹਨਾਂ ਨੇ ਇਹ ਲਫ਼ਜ਼ 2-3 ਘੰਟੇ ਪਹਿਲਾਂ ਇਹ ਕਹੇ ਨੇ ਜੱਜ ਸਾਹਿਬ ਨੇ ਕਿ ਉਹਨਾਂ ਨੇ ਸਾਰੀ ਵੀਡੀਓ ਦੇਖੀ ਹੈ, ਸਾਰੀ ਆਡੀਓ ਦੇਖੀ ਹੈ। ਉਹ ਹੁਣ ਸਾਰਾ ਜਿਹੜਾ ਸਿਸਟਮ ਹੈ ਉਹ ਕੋਲੈਪਸ ਹੋ ਗਿਆ। ਹੁਣ ਜਿਹੜੇ ਚੀਫ ਸੈਕਟਰੀ ਆ, ਉਹਨਾਂ ਨੇ ਕਿਹਾ ਕੋਰਟ ਦੇ ਵਿੱਚ, ਡੀਜੀਪੀ ਨਾਲ ਸੀ ਉਹਨਾਂ ਦੇ, ਉਹਨਾਂ ਨੇ ਕਿਹਾ ਵੀ ਇੱਥੇ ਆ ਕੇ ਗੱਲ ਕਰੋ। ਉਹ ਕਹਿੰਦੇ ਅਸੀਂ ਐਕਸ਼ਨ ਲਵਾਂਗੇ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੀ ਉਹਨਾਂ ਨੇ ਕਿਹਾ ਕਿ ਵੀਡੀਓਗ੍ਰਾਫੀ ਸਾਰੀ ਦੇਖੀ ਗਈ ਹੈ, ਉਹਨਾਂ ਵਿੱਚ ਜਿਹੜਾ ਕਿ ਬੰਦਿਆਂ ਨੇ ਫਾਈਲਾਂ ਪਾੜੀਆਂ ਨੇ, ਉਹਨਾਂ ਉੱਤੇ ਉਹਨਾਂ ਨੇ ਕੀ ਕਿਹਾ ਕਿ ਉਹਨਾਂ ਦਾ ਪਰਚਾ ਵਗੈਰਾ ਦਿੱਤਾ ਜਾਏਗਾ?
ਉਹ ਡਿਟੇਲ ਤਾਂ ਨਹੀਂ ਮੇਰੇ ਕੋਲ ਇਹੋ ਜਿਹੀ ਕੋਈ ਹੈਗੀ, ਪਰ ਇਹ ਚੀਜ਼ ਜ਼ਰੂਰ ਹੈ ਕਿ ਉਹਨਾਂ ਨੇ ਇਹ ਕਿਹਾ ਵੀ ਇਹ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੈ, ਕਿਸੇ ਨੇ ਵੀ ਕੁਝ ਕੀਤਾ, ਕਿਉਂਕਿ ਮੌਜੂਦਾ ਸਰਕਾਰ ਹੈ, ਡੀਜੀਪੀ ਹੈ, ਪੁਲਿਸ ਹੈ, ਉਹਨਾਂ ਨੇ ਇੰਤਜ਼ਾਮ ਕਰਨਾ ਸੀ, ਲਾ ਐਨਫੋਰਸਿੰਗ ਏਜੰਸੀਆਂ ਨੇ। ਹੁਣ ਤੁਸੀਂ ਦੇਖੋ ਸਾਰਾ ਕੁਛ ਇਹ ਜਿਹੜੀ ਸੈਕਟਰੀਏਟ ਦੀ ਜਿਹੜੀ ਬਿਲਡਿੰਗ ਹੈ ਸਰਕਾਰੀ, ਉਹਦੇ ਵਿਦਇਨ ਸੈਕਟਰੀਏਟ ਹੋਇਆ ਸਾਰਾ ਕੁਛ, ਦੀਵਾਰ ਤੋਂ ਬਾਹਰ ਤਾਂ ਕੁਛ ਨਹੀਂ ਹੋਇਆ, ਉਹਦੇ ਦੀਵਾਰ ਦੇ ਅੰਦਰ ਹੋਇਆ ਸਾਰਾ ਕੁਛ। ਸੋ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਜਦ ਇਹਨਾਂ ਨੂੰ ਪਤਾ ਸੀ ਲੋਕਲ ਪੁਲਿਸ ਨੂੰ ਔਰ ਸਰਕਾਰ ਨੂੰ ਕਿ ਇੰਨੇ ਕੈਂਡੀਡੇਟਾਂ ਨੇ ਆਉਣਾ ਹੈ, ਇੱਕੋ ਦਿਨ 'ਚ ਸਾਰੇ ਕਾਗਜ਼ ਭਰਨੇ ਨੇ, ਉਹਦਾ ਇੰਤਜ਼ਾਮ ਕਰਨਾ ਸੀ ਇਹਨਾਂ ਨੇ। ਉਹਨਾਂ ਨੂੰ ਐਂਟਰੀ ਪੁਆਇੰਟ ਅਲੱਗ ਦਿੰਦੇ ਕੈਂਡੀਡੇਟਾਂ ਨੂੰ, ਉਹਨਾਂ ਨੂੰ ਅੰਦਰ ਬਿਠਾ ਆਉਂਦੇ ਜਾਂ ਉਹਨਾਂ ਨੂੰ ਟਾਈਮ ਵੱਧ ਦਿੰਦੇ ਕਿ ਜੀ ਜਲਦੀ ਆਓ ਤਾਂ ਕਿ ਜਲਦੀ ਪੇਪਰ ਭਰੇ ਜਾਣ। ਲੇਕਿਨ ਉਹਨਾਂ ਨੇ ਕੋਈ ਇੰਤਜ਼ਾਮ ਨਹੀਂ ਕੀਤਾ, ਬਲਕਿ ਗੇਟ ਬੰਦ ਕਰਕੇ ਉਹਨਾਂ ਨੂੰ ਬਾਹਰ ਖੜ੍ਹੇ ਕੀਤਾ। ਬਾਹਰ ਖੜ੍ਹੇ ਕਰਨ ਨਾਲ ਕੀ ਹੋਇਆ? ਲੇਟ ਹੋ ਗਏ, ਉੱਥੇ ਹੱਲਾ ਗੁੱਲਾ ਹੋ ਗਿਆ। ਚਾਹੇ ਸੀਨੀਅਰ ਲੀਡਰ ਸਾਰੀਆਂ ਪਾਰਟੀਆਂ ਦੇ ਆਏ, ਉਹ ਵੀ ਉਹਨਾਂ ਨੇ ਹਿਊਮੀਲੇਸ਼ਨ ਹੋਈ ਔਰ ਕੋਈ ਗੱਲ ਨਾ ਬਣ ਸਕੀ। ਇਹਨਾਂ
ਮਿਲਦਾ ਪਿਆ।
ਦੇਖੋ, ਜਿਹੜਾ ਸਾਡਾ ਅਸੀਂ ਜਿਹੜਾ ਪ੍ਰਚਾਰ ਕੋਈ ਨਵਾਂ ਨਹੀਂ ਕਰ ਰਹੇ, ਅੱਜ ਇਲੈਕਸ਼ਨ ਕਰਕੇ ਨਹੀਂ ਕਰ ਰਹੇ। ਸਾਡਾ ਤਾਂ ਸੰਪਰਕ ਹੀ 1992 ਤੋਂ ਇਸ ਵਾਰਡ ਨਾਲ ਹੈ, ਕਿਉਂਕਿ ਇੱਕੋ ਪਾਰਟੀ ਤੋਂ, ਕਾਂਗਰਸ ਤੋਂ ਛੇਵੀਂ ਵਾਰ ਅਸੀਂ ਇਲੈਕਸ਼ਨ ਲੜ ਰਹੇ ਹਾਂ। ਲਗਾਤਾਰ ਲੋਕਾਂ ਨਾਲ ਸੰਪਰਕ ਹੈ ਔਰ ਇਹ ਸਮਝੋ ਕਿ ਪਰਿਵਾਰ ਦੀ ਤਰ੍ਹਾਂ ਇਹ ਸਾਡਾ ਵਾਰਡ ਹੈ। ਇੱਥੇ ਹਰ ਦੇ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੁੰਦੇ ਹਾਂ। ਕਿਸੇ ਵੀ ਛੋਟੇ ਮੋਟੇ ਗੱਲ ਵਾਸਤੇ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ ਘਰ ਦੇ। ਔਰ ਨਾਲੇ ਜਿਹੜਾ ਸਾਡਾ ਲੋਕਾਂ ਨਾਲ ਸੰਪਰਕ ਹੈ, ਉਹ ਜਾਤੀ ਤੌਰ 'ਤੇ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਦਾ। ਅਸੀਂ 1964 ਦੇ ਵਿੱਚ ਇੱਥੇ ਆ ਕੇ ਵਸੇ ਸੀ ਪਿੰਡਾਂ 'ਚੋਂ, ਪਰ ਉਹ ਮੈਂ ਸਮਝਦਾ ਕਿ ਸਾਨੂੰ ਪ੍ਰਚਾਰ ਦੇ ਵਿੱਚ ਬੜਾ ਸਪੋਰਟ ਮਿਲਦੀ ਹੈ ਉਸਦੀ। ਅਸੀਂ ਟੈਲੀਫੋਨ 'ਤੇ ਵੀ ਕਿਸੇ ਨੂੰ ਕਹਿ ਦਈਏ ਵੀ ਅਸੀਂ ਇਲੈਕਸ਼ਨ 'ਚ ਖੜ੍ਹੇ ਹਾਂ, ਤਾਂ ਉਹ ਇਹ ਸਮਝਦਾ ਕਿ ਆਉਣ ਦੀ ਲੋੜ ਨਹੀਂ ਸਾਨੂੰ। ਪਰ ਜਿਹੜਾ ਇਹਨਾਂ ਨੇ ਹੁਣ ਮਾਹੌਲ ਬਣਾਇਆ, ਉਹਦੇ ਨਾਲ ਇੱਕ ਡਰ ਪੈਦਾ ਹੋ ਗਿਆ। ਉਹ ਡਰ ਪੈਦਾ ਹੋਣ ਨਾਲ ਵੋਟਰ ਦੇ ਵਿੱਚ ਸਹਿਮ ਇਹ ਹੈ, ਪਤਾ ਨਹੀਂ ਵੋਟਾਂ ਪੈਣਗੀਆਂ, ਪਤਾ ਨਹੀਂ ਨਹੀਂ। ਅਸੀਂ ਘਰ ਘਰ ਪਰਚੀ ਭੇਜੀ ਹੈ, ਵੋਟ ਸਲਿੱਪ, ਇਸੇ ਕਰਕੇ ਕਿ ਲੋਕ ਜਾਣ ਉੱਥੇ। ਪਰ ਕੋਈ ਵੀ ਦੂਜੀ ਪਾਰਟੀ ਨੇ ਕਦੇ ਕੋਈ ਪਰਚੀ ਨਹੀਂ ਭੇਜੀ। ਉਹਨਾਂ ਨੂੰ ਕੋਈ ਮਤਲਬ ਨਹੀਂ ਇਸ ਗੱਲ ਦਾ ਕਿ ਵੋਟਰ ਦੀ ਕੋਈ ਸੁਵਿਧਾ ਲਈ ਪਰਚੀ ਭੇਜੀਏ। ਪਰ ਉਹਨਾਂ ਨੇ ਤਾਂ ਇੱਕੋ ਹੀ ਰੱਖਿਆ ਟਾਰਗੇਟ ਕਿ ਹੱਲਾ ਗੁੱਲਾ ਕਰਾਂਗੇ, ਵੋਟਾਂ ਪਾ ਲਾਂਗੇ ਔਰ ਜਿਵੇਂ ਜਿੱਤ ਕੇ ਬਾਹਰ ਜਾਵਾਂਗੇ।
ਤੁਸੀਂ ਮੁਕਾਬਲਾ ਕਿਸ ਨਾਲ ਸੋਚਦੇ ਹੋ?
ਸਾਡਾ ਮੁਕਾਬਲਾ ਤਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨਾਲ ਹੈ, ਹੋਰ ਤਾਂ ਕੋਈ ਬਹੁਤਾ ਕਿਸੇ, ਮੈਂ ਸਮਝਦਾ ਬਾਕੀ ਤਾਂ ਕੈਂਡੀਡੇਟ ਸਾਰੇ ਸਤਿਕਾਰਯੋਗ ਨੇ, ਪਰ ਮੈਂ ਸਮਝਦਾ ਜਿਹੜਾ ਸਾਡਾ ਮੁਕਾਬਲਾ ਹੈ ਇਸ ਵਾਰਡ ਦੇ ਵਿੱਚ, ਉਹ ਆਮ ਆਦਮੀ ਪਾਰਟੀ ਨਾਲ ਹੈ।
ਕਿੰਨੀ ਕੁ ਵੋਟ ਹੈ ਜਿਹੜੀ ਭੁਗਤਣੀ ਹੈ ਆਪਣੇ ਇਲਾਕੇ?
5000 ਵੋਟ ਦਾ ਵਾਰਡ ਹੈ ਸਾਰਾ ਇਹ, ਔਰ ਉਹਦੇ ਵਿੱਚੋਂ ਤਕਰੀਬਨ ਜੇ ਜਾਅਲੀ ਵੋਟ ਨਾ ਪਵੇ ਤਾਂ 2500 ਵੋਟ ਤੋਂ ਵੱਧ ਨਹੀਂ ਭੁਗਤਦੀ। ਜੇ ਜਾਅਲੀ ਵੋਟ ਪਾਵਾਂਗੇ, ਉਨੀ ਵਧੇਗੀ।
ਚੋਣਾਂ ਦੇ ਵਿੱਚ ਤੁਹਾਡੀ ਤਿਆਰੀ ਕਿਵੇਂ ਦੀ ਰਹੇਗੀ?
ਹਾਂਜੀ।
ਚੋਣਾਂ ਜੋ ਤੁਹਾਡੀ ਚੋਣਾਂ ਹੋਣੀਆਂ ਨੇ, ਤਿਆਰੀ ਕਿੱਦਾਂ ਦੀ ਰਹੇਗੀ ਤੁਹਾਡੀ?
ਹਾਂ। ਤਿਆਰੀ ਅਸੀਂ ਤਾਂ ਦੇਖੋ ਹੁਣ ਹਾਲਾਤ ਦੇਖ ਕੇ ਕਰ ਰਹੇ ਹਾਂ, ਜਿਸ ਤਰ੍ਹਾਂ ਦਾ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਕਰਾਂਗੇ।
ਜਿਸ ਤਰੀਕੇ ਨਾਲ ਦੇਖਿਆ ਗਿਆ ਕਿ ਸੈਕਟਰੀਏਟ ਦੇ ਵਿੱਚ ਫਾਈਲਾਂ ਪਾੜੀਆਂ ਗਈਆਂ ਨੇ, ਤੁਹਾਨੂੰ ਲੱਗਦਾ ਕਿ ਅੱਗੇ ਜਾ ਕੇ ਗੁੰਡਾ ਰਾਜ ਚਲਾ ਸਕਦੇ ਨੇ?
ਦੇਖੋ, ਇਸ ਗੱਲ ਦਾ ਕੋਈ ਵੀ ਨਾ ਨਹੀਂ ਕੀਤੀ ਜਾ ਸਕਦੀ। ਜਿਵੇਂ ਲੋਕਾਂ ਦੀ ਆਵਾਜ਼ ਆ ਰਹੀ ਹੈ ਕਿ ਕੈਂਡੀਡੇਟਾਂ ਨੂੰ ਘਰਾਂ ਚੋਂ ਨਿਕਲਣ ਨਹੀਂ ਦੇਵਾਂਗੇ, ਸੁਣਨ 'ਚ ਆ ਰਿਹਾ ਕਿ ਕੈਂਡੀਡੇਟਾਂ ਨੂੰ ਘਰਾਂ ਚੋਂ ਨਿਕਲਣ ਨਹੀਂ ਦੇਵਾਂਗੇ, ਉੱਥੇ ਪਹੁੰਚਣ ਨਹੀਂ ਦੇਵਾਂਗੇ, ਜਾਂ ਇੱਕ ਦਿਨ ਚੱਕ ਕੇ ਪਹਿਲਾਂ ਗਾਇਬ ਕਰ ਦਾਂਗੇ ਉਹਨਾਂ 2 ਦਿਨ ਲਈ।
ਨਹੀਂ, ਚੱਕਣ ਦੀ ਗੱਲ ਤਾਂ ਦੇਖੋ, ਤੁਹਾਡੇ ਜਿਹੜੇ ਕਾਫੀ ਕੈਂਡੀਡੇਟ ਨੇ ਕਿ ਜਿਹੜੇ ਬੰਦੇ ਬਾਹਰ ਸ਼ਹਿਰ ਤੋਂ ਬਾਹਰ ਸੀਗੇ, ਉਹਨਾਂ ਤੋਂ ਸ਼ਹਿਰ ਤੋਂ ਬਾਹਰ ਹੀ ਪਰਚੇ ਹੋਏ ਨੇ।
ਮੈਂ ਇਹੀ ਤੁਹਾਨੂੰ ਕਹਿ ਰਿਹਾ ਵੀ ਇਹ ਪਲੈਨਿੰਗ ਜਿਹੜੀ ਉਹਨਾਂ ਦੀ ਜਿਹੜੀ ਹਵਾ ਬਣ ਰਹੀ ਹੈ ਵੀ ਕਈ ਜਗ੍ਹਾ 'ਤੇ ਇਹ ਕਹਿ ਰਹੇ ਵੀ 9 ਵਜੇ ਦਾ ਸਾਰੇ ਟੈਂਟ ਪਾੜ ਦਾਂਗੇ, ਚੱਕ ਦਾਂਗੇ। ਤੁਸੀਂ ਵੀ ਸੁਣ ਰਹੇ ਹੋਵੋਗੇ ਇਹ ਗੱਲਾਂ, ਪਰ ਮੈਂ ਸਮਝਦਾ ਇਹ ਗੱਲਾਂ ਆ ਰਹੀਆਂ ਨੇ ਬਾਜ਼ਾਰ 'ਚ। ਅਸਲੀ ਕੀ ਹੋਏਗਾ, ਇਹ ਪਰਸੋਂ ਪਤਾ ਲੱਗੇਗਾ।
ਤੁਹਾਡਾ ਮੇਨ ਏਜੰਡਾ ਕੀ ਹੈ? ਜਿੱਤਣ ਤੋਂ ਬਾਅਦ ਜੇ ਕੋਈ ਵਿਕਾਸ ਦਾ ਕੰਮ ਹੈ, ਕਿਹੜੇ ਕਿਹੜੇ ਤੁਹਾਡੇ ਇਲਾਕੇ ਦੇ ਵਿੱਚ ਰਹਿੰਦੇ ਆ ਕਰਨ ਵਾਲੇ?
ਅਸੀਂ ਵਿਕਾਸ ਇੰਨਾ ਕਰ ਚੁੱਕੇ ਪਿਛਲੇ ਲੰਬੇ ਸਮੇਂ 'ਚ, ਖਾਸ ਕਰ ਪਿਛਲੀ ਸਰਕਾਰ ਵੇਲੇ, ਕਿ ਵਿਕਾਸ ਲਈ ਇੱਥੇ ਇਹਨਾਂ ਨੇ ਕੋਈ ਐਸੀ ਜਗ੍ਹਾ ਨਹੀਂ ਛੱਡੀ ਵੀ ਅਸੀਂ ਕੋਈ ਰਹਿੰਦਾ ਹੋਵੇ ਕੰਮ। ਪਰ 3 ਸਾਲ 'ਚ ਜਿਹੜਾ ਇਹਨਾਂ ਨੇ ਕੋਈ ਕੰਮ ਨਾ ਹੋਣ ਕਰਕੇ ਮੇਨਟੇਨੈਂਸ ਬੜੀ ਭਾਰੀ ਹੋਣ ਸ਼ੁਰੂ ਹੋ ਗਈ ਹੁਣ, ਚਾਹੇ ਪਾਰਕਾਂ ਦੀ, ਕਿਉਂਕਿ ਸਭ ਤੋਂ ਵੱਧ ਪਾਰਕ 12 ਇਸੇ ਵਾਰਡ 'ਚ ਨੇ ਸਾਡੇ, ਸੜਕਾਂ ਦੀ, ਸੀਵਰ ਦੀ, ਵਾਟਰ ਸਪਲਾਈ ਦੀ, ਸਟਰੀਟ ਲਾਈਟ ਦੀ, ਉਹਦੀ ਮੇਨਟੇਨੈਂਸ ਹੀ ਵੱਡਾ ਵੱਡਾ ਕੰਮ, ਉਹਨੂੰ ਸੰਭਾਲ ਕਰਨੀ ਉਹਦੀ। ਅਸੀਂ ਇੰਨਾ ਬੜਾ ਜੁਗਾੜ ਖੜ੍ਹਾ ਕਰਤਾ ਇਸ ਵਾਰਡ ਦੇ ਅੰਦਰ 5 ਕਰੋੜ ਰੁਪਈਆ ਖਰਚ ਕਰਕੇ, ਚਾਹੇ ਐਜੂਕੇਸ਼ਨ ਬੋਰਡ ਦਾ ਪੈਸਾ ਸੀ, ਚਾਹੇ ਸਾਡਾ PWD B&R ਦਾ ਪੈਸਾ ਸੀ, ਚਾਹੇ ਕਾਰਪੋਰੇਸ਼ਨ ਦਾ ਪੈਸਾ ਸੀ, ਚਾਹੇ MP ਕੋਟੇ ਦਾ ਪੈਸਾ ਸੀ। ਅਸੀਂ ਉਹ ਪੈਸਾ ਖਰਚ ਕਰਕੇ ਇਸ ਵਾਰਡ ਦੇ ਵਿੱਚ ਇੰਨਾ ਵਧੀਆ ਇਸ ਨੂੰ ਪੌਸ਼ ਵਾਰਡ ਬਣਾ ਤਾ ਔਰ ਇੰਨੀਆਂ ਇਸ ਦੇ ਜ਼ਮੀਨਾਂ ਦੀ ਕੀਮਤ ਡਬਲ ਹੋ ਗਈ ਇੱਥੇ। ਪਰ ਉਹਨੂੰ ਮੇਨਟੇਨ ਕਰਨਾ ਹੀ ਬਹੁਤ ਵੱਡਾ ਪ੍ਰੋਜੈਕਟ ਹੈ ਹੁਣ ਅੱਗੇ। ਹੁਣ 2 ਸਾਲ ਜਿਹੜੇ ਸਾਡੀ ਸਰਕਾਰ, ਉਮੀਦ ਹੈ ਸਾਨੂੰ ਪੂਰੀ ਪੂਰੀ ਕਿ ਜਿਵੇਂ ਦੇ ਇਹਨਾਂ ਨੇ ਹਾਲਾਤ ਬਣਾਏ ਨੇ, ਕਾਂਗਰਸ ਪਾਰਟੀ ਸਰਕਾਰ ਬਣੂਗੀ। 2 ਸਾਲ ਦੇ ਵਿੱਚ ਜਿਹੜੇ ਹੋਰ ਇਹਨਾਂ ਨੇ ਕੋਈ ਕੰਮ ਕਰਨਾ ਤਾਂ ਹੈ ਨਹੀਂ, ਕਿਉਂਕਿ 3 ਸਾਲ 'ਚ ਕੋਈ ਕੰਮ ਨਹੀਂ ਕੀਤਾ। ਹੁਣ ਆ ਕੇ ਥੋੜ੍ਹਾ ਜਿਹਾ ਮਹੀਨਾ ਕੁ ਪਹਿਲਾਂ ਸੜਕਾਂ ਕਾਲੀਆਂ ਕੀਤੀਆਂ ਨੇ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਜੀ ਕੰਮ ਹੋ ਰਹੇ ਨੇ। ਪਰ ਅਸੀਂ ਸਮਝਦੇ ਹਾਂ ਕਿ ਜੇ ਸਾਨੂੰ ਮੌਕਾ ਮਿਲਦਾ ਅੱਗੇ ਐਜ਼ ਕਾਉਂਸਲਰ, ਤਾਂ ਅਸੀਂ ਜਿਹੜੇ ਵੀ ਇੱਥੇ ਮੇਨਟੇਨੈਂਸ ਦੇ ਕੰਮ ਨੇ, ਪਹਿਲ ਦੇ ਆਧਾਰ 'ਤੇ ਪਹਿਲਾਂ ਉਹ ਕਰਾਂਗੇ ਅਸੀਂ।
ਵਿਰੋਧੀਆਂ ਦਾ ਕਹਿਣਾ ਹੈ ਜੇ ਕੋਈ ਵਿਰੋਧੀ ਪਾਰਟੀ ਜਿੱਤਦੀ ਆ, ਉਹਨਾਂ ਦੇ ਇਹ ਬਹਾਨੇ ਹੋਣਗੇ ਕਿ ਸਾਡੀ ਸਰਕਾਰ ਨਹੀਂ ਹੈ, ਅਸੀਂ ਕੋਈ ਕੰਮ ਨਹੀਂ ਕਰਾ ਸਕਦੇ ਹੈਗੇ ਜਾਂ ਦਫ਼ਤਰ ਮਿਲਣਾ ਨਹੀਂ ਹੈਗਾ। ਤੁਹਾਡਾ ਕੀ ਕਹਿਣਾ ਹੁਣ?
ਉਹਦੇ 'ਚ ਇਹਦਾ ਨਮੂਨਾ ਤੁਹਾਡੇ ਸਾਹਮਣੇ ਹੈ। 3 ਸਾਲ ਪਹਿਲਾਂ ਸਰਕਾਰ ਸੀ ਇਹਨਾਂ ਦੀ, ਇਹਨਾਂ ਦੇ ਜਿਹੜੇ ਨੁਮਾਇੰਦੇ ਇਲੈਕਸ਼ਨ ਲੜਨਾ ਚਾਹੁੰਦੇ ਸੀ, ਉਹੀ ਕੋਈ ਕੰਮ ਦੱਸੋ ਉਹਨਾਂ ਨੇ ਕੀਤਾ ਹੋਵੇ 3 ਸਾਲ 'ਚ, ਖਾਸ ਕਰ ਪਟਿਆਲੇ 'ਚ ਜਾਂ ਦੂਜੀ ਜਗ੍ਹਾ। ਇਹ ਤਾਂ ਇੱਕ ਝੂਠ ਦੀ ਗੱਲ ਹੈ ਕਿ ਜਿਹੜੇ ਨੁਮਾਇੰਦੇ ਜਿੱਤਣਗੇ, ਜੇ ਵਿਰੋਧੀ ਪਾਰਟੀ ਦਾ ਨੁਮਾਇੰਦਾ ਜਿੱਤ ਜੇ, ਉਹ ਕੰਮ ਨਹੀਂ ਕਰਾ ਸਕਦਾ। ਅਸੀਂ ਵੀ ਪਹਿਲਾਂ 92 ਦੇ ਵਿੱਚ ਜਦੋਂ ਜਿੱਤੇ ਸੀ, 35 ਵਾਰਡ ਹੁੰਦੇ ਸੀ ਸਾਡੇ, 10 ਬੰਦੇ ਜਿਹੜੇ ਵਿਰੋਧੀ ਪਾਰਟੀ ਦੇ ਜਿੱਤੇ ਸੀ, ਬਰਾਬਰ ਕੰਮ ਹੋਏ ਸਾਰੇ ਜਗ੍ਹਾ। 2002 ਦੇ ਵਿੱਚ ਸਾਡੇ 50 ਕਾਉਂਸਲਰ ਸੀ, ਉਹਨਾਂ 'ਚੋਂ 12 ਕਾਉਂਸਲਰ ਵਿਰੋਧੀ ਪਾਰਟੀ ਦੇ ਸੀ, ਸਾਰੇ ਕੰਮ ਹੋਏ ਨੇ ਵਿਰੋਧੀਆਂ ਦੇ ਵੀ। ਐਸਾ ਨਹੀਂ ਹੈ।
ਆਪਣੇ ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਾਂਗੇ ਕਿ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਜ਼ਰੂਰ ਵੋਟ ਪਾਉਣ ਜਾਓ। ਵੋਟ ਬਿਲਕੁਲ ਤੁਹਾਡਾ ਹੱਕ ਹੈ ਪਾਉਣ ਦਾ, ਔਰ ਵੋਟ ਸਹੀ ਪਾ ਕੇ ਸਹੀ ਫੈਸਲਾ ਕਰੋ। ਜੇ ਵੋਟਰ ਵੀ ਇਸ ਮਾਹੌਲ ਦੇ ਵਿੱਚ ਚੁੱਪ ਕਰ ਗਿਆ, ਤਾਂ ਫਿਰ ਜਿਹੜਾ ਸਾਡਾ ਡੈਮੋਕ੍ਰੇਸੀ ਨੂੰ ਬਚਣਾ ਬੜਾ ਮੁਸ਼ਕਿਲ ਹੋ ਜਾਊਗਾ।
ਚਾਚੀ ਦੀ ਵੀ ਲੈ ਲਓ ਥੋੜੀ ਜਿਹੀ।
ਆ ਜਾਓ, ਚਲੋ ਨਾਲ ਖੜੇ ਸੀ ਬਸ। ਲਓ ਫਿਰ ਕੁਝ ਖਾ ਪੀ ਲਓ।